ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰਸ ਪਾਰਾ। ਤੂੰ ਚਿੰਤਾਮਣੀ ਨੂੰ ਕੀ ਕਰਨਾ ਹੈ? ਉਹ ਮਣੀ ਹੈਗੀ ਹੈ ਕਿ ਨਹੀਂ ਹੈਗੀ, ਕਿੱਥੇ ਬੈਠੀ ਹੈ, ਉਹ ਕਿਵੇਂ ਕੰਮ ਕਰਦੀ ਹੈ? ਹੁਣ ਜੇ ਮਨੁੱਖ ਇੱਥੋਂ ਮਰ ਜਾਵੇ ਤੇ ਉਹ ਮਣੀ ਹੁਣ ਇੱਥੇ ਰਹਿ ਜਾਣੀ ਫੇਰ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਦੇ, ਤੂੰ ਉਸ ਮਣੀ ਨੂੰ ਛੱਡ, ਤੈਨੂੰ ਮਣੀ ਮੈਂ ਦਿੰਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਗੁਰਮੁਖ ਪਿਆਰਿਓ, ਕਾਹਦੇ ਵਾਸਤੇ ਜੇ ਮਣੀ ਲੱਭਣ ਹੀ ਚਲੇ ਜਾਣਾ ਤੇ ਉਹ ਲੱਭੇ ਨਾ ਲੱਭੇ, ਸਮਾਂ ਖਰਾਬ ਹੋਵੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਦੇ, ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਇਹ ਪਾਵਨ ਪਵਿੱਤਰ ਸ਼ਬਦ ਵਿੱਚ ਅਖੀਰਲੀਆਂ ਪੰਕਤੀਆਂ ਵਿੱਚ ਆਖਦੇ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰਸ ਪਾਰਾ। ਤੂੰ ਉਹ ਮਣੀ ਫੜ ਜਿਹੜੀ ਤੈਨੂੰ ਇੱਧਰੋਂ ਚੁੱਕ ਕੇ ਉਧਰਲੇ ਪਾਸੇ ਲਾ ਦੇਵੇ, ਪਾਰ ਦੂਜੇ ਪਾਸੇ, ਜਿੱਥੋਂ ਦਾ ਕੋਈ ਐਡਰੈਸ, ਕੋਈ ਪਤਾ, ਕੋਈ ਜਾਣਕਾਰੀ ਮਨੁੱਖ ਦੇ ਕੋਲ ਨਹੀਂ ਹੈ। ਸੋ ਆਖਦੇ, ਸੁਖ ਸਾਗਰ ਸੁਰਤਰ ਚਿੰਤਾ ਮਣ। ਇਹ ਜਿਹੜੀ ਚਿੰਤਾ ਨੂੰ ਹਰਨ ਵਾਲੀ, ਚਿੰਤਾ ਨੂੰ ਦੂਰ ਕਰਨ ਵਾਲੀ ਮਣੀ ਹੈ ਇੱਕ ਕਾਮ ਧੇਨ। ਵੇਦਾਂ ਸ਼ਾਸਤਰਾਂ ਦੇ ਵਿੱਚ ਇਹਨੂੰ ਗਊ ਮੰਨਿਆ ਗਿਆ ਹੈ। ਕਹਿੰਦੇ ਇੱਕ ਗਾਂ ਹੈ, ਧੇਨ ਨਾਮ ਗਊ ਦਾ ਹੀ ਹੈ। ਕਾਮ ਅਰਥ ਪੂਰੀ ਇੱਛਾ ਪੂਰਨ ਕਰਨ ਵਾਲੀ ਕਾਮ ਧੇਨ ਗਊ ਹੈ। ਪਾਤਸ਼ਾਹ ਦੇ ਪਾਰ ਜਾਤ ਕਾਮ ਧੇਨ ਪਾਰ ਜਾਤ ਹਰ ਹਰ ਰੁੱਖ। ਇਹ ਰੁੱਖ, ਇਹ ਕਾਮ ਧੇਨ ਗਊ, ਇਹ ਸੁੱਖ, ਇਹ ਚਿੰਤਾ ਮਣੀ ਜਿਹੜੀ ਹੈ, ਬਸ ਜਾਂ ਕੇ ਉਸ ਕਰਤੇ ਪੁਰਖ ਵਾਹਿਗੁਰੂ ਦੇ ਵੱਸ ਵਿੱਚ ਹੈ ਸਾਰਾ ਕੁਝ। ਜਦੋਂ ਆਪੇ ਥਾਟ ਗਿਆ ਬਹਿ ਕਰਤੇ, ਤਦੋਂ ਪੁੱਛ ਨਾ ਸੇਵਕ ਬੀਆ। ਜਦੋਂ ਗੁਰਮੁਖ ਪਿਆਰਿਓ ਪਰਮਾਤਮਾ ਧਰਤੀ ਨੂੰ ਸਾਜਣ ਲੱਗੇ, ਉਦੋਂ ਸੇਵਕ ਤੋਂ ਨਹੀਂ ਪੁੱਛਿਆ ਕਿਸੇ ਤੋਂ, ਕਿਉਂਕਿ ਸੇਵਕ ਉਦੋਂ ਗੁਰਮੁਖ ਪਿਆਰਿਓ ਹੈ ਹੀ ਕੋਈ ਨਹੀਂ। ਸੇਵਕ ਕੋਲੋਂ ਤਾਂ ਹੀ ਪੁੱਛਦੇ ਜੇ ਸੇਵਕ ਨੇੜੇ ਖਲੋਤਾ ਹੁੰਦਾ, ਤੇ ਸੇਵਕ ਨੇ ਖਲੋਣਾ ਕਿੱਥੇ ਜਦੋਂ ਧਰਤੀ ਨਹੀਂ ਬਣਾਈ। ਆਖੋ ਸਤਨਾਮ ਸ੍ਰੀ। ਸਾਜਣ ਤੋਂ ਪਹਿਲਾਂ ਹੀ ਪੁੱਛਣਾ ਸੀ ਨਾ। ਜਦੋਂ ਧਰਤੀ ਨਹੀਂ ਸਾਜੀ, ਕੋਈ ਪਾਣੀ ਨਹੀਂ, ਕੋਈ ਗੁਰਮੁਖ ਪਿਆਰਿਓ, ਕੋਈ ਇੱਥੇ ਚੰਦ ਸੂਰਜ, ਇਹ ਗ੍ਰਹਿ ਉਪਗ੍ਰਹਿ, ਦਿਨ ਰਾਤ ਕੁਝ ਬਣਿਆ ਹੀ ਨਹੀਂ, ਤੇ ਸੇਵਕ ਨੇ ਵੀ ਫਿਰ ਇਹਨਾਂ ਹਾਲਤਾਂ ਦੀ ਜ਼ਰੂਰਤ ਹੈ ਜੀਣ ਵਾਸਤੇ। ਤਦੋਂ ਪੁੱਛ ਨਾ ਸੇਵਕ ਬੀਆ, ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ। ਹੁਣ ਅਸੀਂ ਦਿੰਨੇ ਆ ਤੇ ਦਾਤੇ ਬਣ ਜਾਂਦੇ, ਲੈਂਦੇ ਆ ਤੇ ਮੰਗਤੇ ਬਣ ਜਾਂਦੇ। ਪਰ ਜਦੋਂ ਨਾ ਕੋਈ ਦੇਣ ਵਾਲਾ ਨਾ ਕੋਈ ਲੈਣ ਵਾਲਾ, ਕੋਈ ਦਿੰਦਾ ਖਾ, ਉਦੋਂ ਅੱਗੇ ਹੋ ਕੇ ਕੋਈ ਲੱਖਾਂ ਦਾ ਦਾਤਾ, ਕੋਈ ਦੂਜਾ, ਕੋਈ ਤੀਜਾ।
ਗੁਰਮੁਖ ਪਿਆਰੇ, ਉਦੋਂ ਨਾ ਕੋਈ ਦੇਣ ਵਾਲਾ ਨਾ ਕੋਈ ਲੈਣ ਵਾਲਾ, ਅਜੇ ਬਣਾਇਆ ਹੀ ਕੁਝ ਨਹੀਂ, ਸਾਜਿਆ ਹੀ ਕੁਝ ਨਹੀਂ, ਅਜੇ ਤੇ ਉੱਦਾਂ ਹੀ ਪਿਆ ਸੀ ਸਾਰਾ ਕੁਝ। ਅਰਬਦ ਨਰਬਦ ਧੁੰਦੂ ਘਾਰਾ, ਚਾਰ ਚੁਫੇਰੇ ਧੁੰਦ ਹੀ ਧੁੰਦ। ਉਸ ਵਕਤ ਕਿਹੜੇ ਸੇਵਕ ਤੋਂ ਪੁੱਛਣਾ ਸੀ, ਕਿਹਨੂੰ ਜਾਣਕਾਰੀ ਹੈ ਪ੍ਰਮਾਤਮਾ ਨੇ ਸ੍ਰਿਸ਼ਟੀ ਕਿੱਦਾਂ ਸਾਜੀ ਹੈ, ਕਿਵੇਂ ਬਣਾਇਆ, ਕੀ ਬਣਾਇਆ। ਆਖਦੇ ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ, ਉਹ ਕੌਣ ਲੈਣ ਵਾਲਾ ਕੌਣ ਦੇਣ ਵਾਲਾ, ਉਹ ਕਰਤਾ ਪੁਰਖ ਆਪ ਹੀ ਦਾਤਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਆਖਦੇ ਹਨ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਜਦੋਂ ਗੁਰਬਾਣੀ ਕਹਿੰਦੀ ਦਾਤਾ ਇੱਕ ਹੈ ਤੇ ਉਦੋਂ ਕਈ ਹੋਰ ਤਰ੍ਹਾਂ ਕਰਦੇ ਨੇ ਕਿ ਇੱਕ ਥੋੜ੍ਹਾ ਹੈ ਤੇ ਉੱਧਰੋਂ ਵੀ ਲੈ ਆਉਂਦੇ, ਇੱਧਰੋਂ ਵੀ ਲੈ ਆਉਂਦੇ। ਤੇ ਇਹ ਗੱਲ ਕਿੱਥੋਂ ਦੀ ਚੱਲ ਰਹੀ ਹੈ? ਇੱਕ ਓੰਕਾਰ, ਇਹ ਗੱਲ ਚੱਲ ਰਹੀ ਜਦੋਂ ਸ੍ਰਿਸ਼ਟੀ ਸਾਜੀ, ਅੱਜ ਦੀ ਨਹੀਂ। ਕਰਤਾ ਪੁਰਖ ਵਾਹਿਗੁਰੂ ਸਾਜਣ ਵਾਲਾ, ਬਣਾਉਣ ਵਾਲਾ ਹੈ।